ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਸਾਲਾਂ ਬਾਅਦ ਮੈਂ ਤੇ ਸੰਦੀਪ ਵੀਰ ਇਕੱਠੇ ਹੋਏ ਸਕਾਲਜ ਦੀਆਂ ਬਹੁਤ ਸਾਰੀਆਂ ਯਾਦਾਂ ਤਾਜ਼ੀਆਂ ਹੋਈਆਂ ਤੇ ਅੱਜ ਸਬੱਬ ਬਣਿਆ ਯੂਐਸਏ ਮੇਰਾ ਪ੍ਰੋਗਰਾਮ ਸੀ ਸੈਲਮਾ ਤੇ ਆਉਂਦੇ ਹੋਏ ਜੈਸਮੀਨ ਤੇ ਘਰ ਆਈ ਤੇ ਜੈਸਮੀਨ ਵੀ ਦੱਸ ਰਹੀ ਸੀ ਕਹਿੰਦੀ ਦੋ ਤਿੰਨ ਦਿਨਾਂ ਤੋਂ ਮੈਂ ਆਪਣੇ ਕਾਲਜ ਟਾਈਮ ਨੂੰ ਬੜਾ ਮਿਸ ਕਰਦੀ ਬਹੁਤ ਯਾਦ ਕਰਦੀ ਪਈ ਸੀ ਸਹੀ ਗੱਲ ਹਮ ਕਾਲਜ ਟਾਈਮ ਦੇ ਉੱਤੇ ਜਿੰਨੀਆਂ ਵੀ ਮਲਣਾ ਜੈਸਮੀਨ ਨੇ ਮਾਰੀਆਂ ਉਹ ਸਾਡੇ ਚੇਤਿਆਂ ਦੇ ਵਿੱਚ ਨੇ ਕਦੇ ਵੀ ਨਹੀਂ ਭੁੱਲਣੀਆਂ ਕਿਉਂਕਿ ਹਰ ਆਈਟਮ ਦੇ ਵਿੱਚ ਜੈਸਮੀਨ ਦਾ ਅਨਵਿਜ਼ਿਬਲ ਪ੍ਰਾਈਜ਼, ਟੀਮ ਪ੍ਰਾਈਜ਼ ਤਾਂ ਆਉਂਦਾ ਸੀ। ਕਲੀਵਾਰ, ਕਵੀਸ਼ਰੀ, ਸ਼ੋਕ ਸ਼ਬਦ ਗਾਇਨ, ਪਰਫਾਰਮਰ ਸਾਰਿਆਂ ਦੇ ਵਿੱਚੋਂ ਇੰਨੀਆਂ ਟਰੋਫੀਆਂ ਮਿਲ ਜਾਂਦੀਆਂ ਸੀ। ਲੰਮੀ ਵਾਲੇ ਰਿਜ਼ਲਟ ਵੇਲੇ ਜੈਸਮੀਨ ਆਪਣੀ ਬੋਰੀ ਪਰ ਜਾਣੀ। ਪ੍ਰਾਈਜ਼ ਦੀ। ਸਾਨੂੰ ਨਾਲ ਦੇ ਜਿਹੜੇ ਟੀਮ ਵਾਲੇ ਹੁੰਦੇ ਸੀ ਉਹਨਾਂ ਨੇ ਮਜ਼ਾਕ ਕਰਨਾ ਕਿ ਮੈਨੂੰ ਲੱਗਦਾ ਤੁਹਾਡੀ ਟਰੋਫੀਆਂ ਦੀ ਦੁਕਾਨ ਪਈ ਹੋਈ ਆ। ਸੋ ਉਹ ਸ਼ਿੰਗਾਰ ਸਮੇਂ ਦਿਨਾਂ ਦੇ ਵਿੱਚ ਜੈਸਮੀਨ ਨੇ ਇੰਨੀ ਮਿਹਨਤ ਕੀਤੀ ਤੇ ਅੱਜ ਸਾਡੀ ਭੈਣ ਪੂਰੀਆਂ ਬਲੰਦੀਆਂ ਤੇ ਆ ਤੇ ਹਮੇਸ਼ਾ ਦਿਲੋਂ ਦੁਆਾ ਇਹੇ ਬਲੰਦੀਆਂ ਇਸ ਤਰ੍ਹਾਂ ਹੀ ਰਹਿਣ ਸੋ ਉਹਨਾਂ ਰੰਗਾਂ ਦੇ ਵਿੱਚੋਂ ਕਲੀ ਗਾਇਨ ਅਸੀਂ ਕਰਨ ਲੱਗੇ ਆ ਤੇ ਜਿਨ੍ਹਾਂ ਨੇ ਨਹੀਂ ਸੁਣਿਆ ਜੈਸਮਿਨ ਨੂੰ ਕਲੀ ਗਾਉਂਦੇ ਤੇ ਅੱਜ ਉਹ ਜ਼ਰੂਰ ਸੁਣ ਲੈਣ ਤੇ ਦੋ 17 ਹੀ ਅਸੀਂ ਗਾਇਨ ਕਰਦੀਆਂ ਨੇ ਤੇ ਤੁਸੀਂ ਉਹ ਪ੍ਰਵਾਨ ਕਰਿਓ ਸਾਡੀਆਂ ਤੇ দান ਕਰ ਲੈ ਦਲਿਤ ਵਿੱਚ ਜ਼ਮੀਨ ਦੇ ਪੜੀ ਰਹਿਣੀ ਜਿਹੜੇ ਹੁਸਨ ਜਵਾਨੀ ਦਾ ਤੂੰ ਮਾਣ ਕਰਦੇ ਹੈ ਸਦਾਨੀ ਹੁਸਨ He's Oh, ਕਿਸੇ ਬਾਣੀ ਰੋ ਹਰ ਤਾਜ਼ਾ ਅਪਡੇਟ ਲਈ On Sky TV ਦੇ ਨਾਲ